ਹਾਂ ਬਬਲੀ, ਕਿੰਨਾ ਕੁ ਟਾਈਮ ਲੱਗਣਾ?
ਟਾਈਮ ਤਾਂ ਥੋੜਾ ਹੀ ਹੈ ਸਰਦਾਰ ਜੀ ਅੱਜ। ਬਸ ਆਹ ਵੇਖੋ, ਬਣ ਗਈ, ਤਵਾ ਬਲ ਗਿਆ। ਤੇ ਮੈਂ ਤੁਹਾਨੂੰ ਕੁਝ ਕਹਿਣਾ ਸੀ।
ਦੱਸ।
ਮੈਂ ਨਾ ਕੱਲ ਦੀ ਸੋਚਦੀ ਪਈ ਸੀ ਵੀ ਹੁਣ ਮੈਂ ਤਾਂ ਕੁਝ ਨਹੀਂ ਕਿਹਾ ਕਰਨਾ ਕਿਸੇ ਨੂੰ ਵੀ, ਆਪਾਂ ਦੋਨੋਂ ਨਾ ਪਿਆਰ ਨਾਲ ਰਿਹਾ ਕਰੀਏ, ਠੀਕ ਹੈ? ਵੀ ਬਿਲਕੁਲ ਐ ਸ਼ਾਂਤ, ਇੱਕ ਦੂਜੇ ਦੀ ਰਿਸਪੈਕਟ ਕਰਿਆ ਕਰਨੀ ਆ ਪੂਰੀ, ਠੀਕ ਹੈ?
ਉਹ ਤਾਂ ਚੰਗੀ ਗੱਲ ਆ, ਫਿਰ ਉਹ ਜ਼ਬਾਨ ਕਿੱਥੇ ਰੱਖ ਕੇ ਆਏਂਗੀ?
ਮੈਂ ਕੀ ਕਹਿਣ ਡਈ ਆ ਤਾਂ ਤੁਸੀਂ ਕੀ ਅੱਗੋਂ ਜਵਾਬ ਦੇਣ ਡਏ? ਮੈਂ ਜਦੋਂ ਤੁਹਾਨੂੰ ਕਹਿਣ ਡਈ ਵੀ ਆਪਾਂ ਪਿਆਰ ਨਾਲ ਕਰਿਆ ਕਰਨਾ ਤੇ ਇੱਕ ਦੂਜੇ ਦੀ ਰਿਸਪੈਕਟ ਕਰਿਆ ਕਰਨੀ, ਉੱਚੀ ਨਹੀਂ ਬੋਲਣਾ, ਬਿਲਕੁਲ ਉੱਚੀ ਨਹੀਂ ਬੋਲਿਆ ਕਰਨਾ ਤੁਸੀਂ।
ਮੈਂ ਨਹੀਂ ਬੋਲਿਆ ਕਰਨਾ? ਹੁਣੇ ਤੂੰ ਕਹਿ ਰਹੀ ਸੀ ਮੈਂ ਨਹੀਂ ਉੱਚੀ ਬੋਲਿਆ ਕਰਨਾ।
ਤੇ ਫਿਰ ਤੁਸੀਂ ਗੱਲ ਹੀ ਇਹੋ ਜਿਹੀ ਗੋਲਡੀ ਕਰ ਦਿੰਦੇ ਆ ਵੀ ਬੰਦਾ ਉੱਚੀ ਬੋਲਣ ਤੇ ਮਜਬੂਰ ਹੋ ਜਾਂਦਾ। ਮੈਂ ਤਾਂ ਬਥੇਰਾ ਸੋਚਦੀ ਆ ਵੀ ਪਿਆਰ ਨਾਲ ਹੀ ਰਿਹਾ ਕਰਨਾ ਹੁਣ, ਪਰ ਤੁਸੀਂ ਰਹਿਣ ਤੇ ਮਜਬੂਰ ਕਰ ਦਿੰਦੇ ਹੋ ਵੀ ਗੁੱਸਾ।
ਮੈਨੂੰ ਨਾ ਭੁਲੇਖਾ ਲੱਗ ਗਿਆ ਸੀ ਕਿਤੇ ਮੈਂ ਸੁਪਨਾ ਤਾਂ ਨਹੀਂ ਦੇਖਦਾ ਪਿਆ ਵੀ ਤੂੰ ਵਾਕਈ ਇਹ ਗੱਲਾਂ ਕਰਦੀ ਸੀ। ਤੇ ਤੂੰ ਹੁਣ ਆਪ ਹੀ ਦੱਸਤਾ ਵੀ ਕਿੱਦਾਂ ਰਹਿਣਾ, ਕਿੱਦਾਂ ਨਹੀਂ ਰਹਿਣਾ।
ਮੈਂ ਨਾ ਕੱਲ ਦਾ ਹੀ ਬੜਾ ਸੋਚ ਲਿਆ ਸੀਗਾ ਵੀ ਆਪਾਂ ਪਿਆਰ ਨਾਲ ਰਿਹਾ ਕਰਨਾ ਤੇ ਇੱਕ ਦੂਜੇ ਦੀ ਰਿਸਪੈਕਟ ਕਰਿਆ ਕਰਨੀ, ਪਰ ਤੁਸੀਂ ਲਾਇਕ ਹੈ ਨਹੀਂ।
ਤੇ ਮੈਂ ਤਾਂ ਇਹੀ ਪੁੱਛਿਆ ਵੀ ਜ਼ਬਾਨ ਕਿੱਥੇ ਰੱਖ ਕੇ ਆਏਂਗੀ, ਇਹਦੇ ਬਿਨਾਂ ਕਿੱਦਾਂ ਪਿਆਰ ਨਾਲ ਬੋਲਿਆ ਜਾ ਸਕਦਾ?
ਇਹ ਤਾਂ ਹੁਣ ਇੱਥੇ ਹੀ ਰਹਿਣੀ ਆ, ਇਹ ਕਿੱਥੇ ਜਾਣੀ ਆ?
ਉਹ ਤੇ ਫਿਰ ਤਾਂ ਹੀ ਤਾਂ ਕਹਿਣਾ, ਫਿਰ ਪਿਆਰ ਜੇ ਇੱਥੇ ਹੀ ਰਹਿਣੀ ਆ, ਪਿਆਰ ਨਾਲ ਆਪਾਂ ਰਹਿ ਹੀ ਨਹੀਂ ਸਕਦੇ।
ਗੋਲਡੀ, ਬਾਹਰ ਜਾ ਕੇ ਬਹਿ ਜਾਓ, ਰੋਟੀ ਮਿਲ ਜੂਗੀ, ਉੱਥੇ ਬਹਿ ਜਾਓ ਤੁਸੀਂ, ਪਿਆਰ ਨਾਲ ਰਹਿਣ ਦੇਣਾ ਹੀ ਨਹੀਂ। ਜਾਓ।
ਚੱਲ ਠੀਕ ਹੈ, ਰੋਟੀ ਬਣਾ ਕੇ ਦੇ ਦੇ ਮੈਨੂੰ।
ਉਹ ਤਾਂ ਬਣ ਹੀ ਜਾਣੀ ਆ, ਮੈਨੂੰ ਪਤਾ ਹੈ।